ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਕੱਲ ਸੀਐਮ Bhagwant Mann ਸਰਦੂਲਗੜ੍ਹ ਦੇ ਵਿੱਚ ਪਹੁੰਚੇ ਤਾਂ ਉੱਥੇ ਇੱਕ ਉਹਨਾਂ ਨੇ ਬਿਆਨ ਦੇ ਦਿੱਤਾ। ਉਹਦਾ ਤੁਹਾਨੂੰ ਮੈਂ ਇੱਕ ਵੀਡੀਓ ਸੁਣਾਉਣ ਜਾ ਰਿਹਾ, ਜਿਹਦੇ ਵਿੱਚ Bhagwant Mann ਨੇ ਇੱਕ ਬਹੁਤ ਵੱਡਾ ਦਾਅਵਾ ਕੀਤਾ ਹੈ। ਔਰ ਪੰਜਾਬ ਦੇ ਵਿੱਚ ਚਰਚਾ ਬੀਤੇ ਦਿਨੀ ਇਹੀ ਛਿੜੀ ਸੀ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਬਦਲਿਆ ਜਾਣਾ, ਅਗਲਾ ਮੁੱਖ ਮੰਤਰੀ ਕੇਜਰੀਵਾਲ ਹੋ ਸਕਦੇ ਨੇ, ਇਹੀ ਚਰਚਾ ਛਿੜੀ ਸੀ। ਪਰ ਪੰਜਾਬ ਦੇ ਮੁੱਖ ਮੰਤਰੀ ਦਾ ਜਿਹੜਾ ਬਿਆਨ ਆਇਆ ਕੱਲ, ਉਹਦੇ ਨਾਲ ਪੂਰੀ ਹਾਹਾਕਾਰ ਮੱਚ ਚੁੱਕੀ ਆ ਪੂਰੀ ਸਿਆਸਤ ਦੇ ਵਿੱਚ, ਪੰਜਾਬ ਵਾਸੀਆਂ ਦੇ ਵਿੱਚ, ਕਿਉਂਕਿ ਸੀਐਮ ਮਾਨ ਦੀ ਚਰਚਾ ਇਹੀ ਛਿੜੀ ਸੀ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋ ਸਕਦੇ ਨੇ, ਉਹ ਪੰਜਾਬ ਦੀ ਸੱਤਾ ਸੰਭਾਲਣਾ ਚਾਹੁੰਦੇ ਨੇ। ਤਾਂ ਹੁਣ ਇਹ ਗੱਲ ਪੂਰੀ ਤਰ੍ਹਾਂ ਨਿਰੋਲ ਹੋ ਗਈ ਹੈ ਤੇ ਪੰਜਾਬ ਦੇ ਸੀਐਮ Bhagwant Mann ਮੁੱਖ ਮੰਤਰੀ ਦਾ ਬਿਆਨ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਜਿਹਨੂੰ ਸੁਣ ਕੇ ਤੁਹਾਨੂੰ ਹੈਰਾਨੀ ਵੀ ਹੋਣੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਐਸਾ ਬਿਆਨ ਆਉਣਾ ਕਿ ਪੂਰੀ ਦੁਨੀਆ ਨੂੰ ਯਾਨੀ ਹੈਰਾਨ ਕਰ ਗਿਆ। ਤਾਂ ਹੁਣ ਮੈਂ ਤੁਹਾਨੂੰ ਪਹਿਲਾਂ ਇਹਦਾ ਇੱਕ ਬਿਆਨ ਸੁਣਾਉਂਗਾ, ਜਿਹਦੇ ਵਿੱਚ ਸੁਣ ਕੇ ਤੁਹਾਨੂੰ ਹੈਰਾਨੀ ਤਾਂ ਇਹ ਹੋਣੀ ਹੈ ਵੀ ਪੰਜਾਬ ਦਾ ਮੁੱਖ ਮੰਤਰੀ ਦਰਅਸਲ ਜਿਵੇਂ ਕਹਿੰਦੇ ਵੀ ਦਲ ਬਦਲੂ ਤੇ ਜਾਂ ਫਿਰ ਫਿਰਮਾ ਲਾਟੂ ਕਹਿ ਦਿੰਦੇ ਨੇ ਪੰਜਾਬੀ ਭਾਸ਼ਾ ਦੇ ਵਿੱਚ, ਉਹੀ ਬਿਲਕੁਲ ਉਸੇ ਹੀ ਪ੍ਰਕਾਰ ਉਸੇ ਹੀ ਪ੍ਰਕਾਰ ਸੀਐਮ ਮਾਨ ਕਰ ਗਏ ਨੇ, ਕਿਉਂਕਿ ਚਰਚਾ ਬਹੁਤ ਵੱਡੀ ਛਿੜੀ ਹੋਈ ਸੀ ਕਿ ਦਿੱਲੀ ਦਾ ਮੁੱਖ ਮੰਤਰੀ ਪੰਜਾਬ ਦੇ ਵਿੱਚ ਸ਼ਿਫਟ ਹੋਣਾ ਚਾਹੁੰਦਾ, ਪੰਜਾਬ ਦੀ ਸੱਤਾ ਦੇ ਉੱਤੇ ਰਾਜ ਕਰਨਾ ਚਾਹੁੰਦਾ। ਪੰਜਾਬ ਦੇ ਲੋਕਾਂ ਦੁਆਰਾ ਤਾਂ ਇਹ ਵੀ ਕਿਹਾ ਗਿਆ ਸੀ ਕਿ ਸਾਡੇ ਪੰਜਾਬ ਦੇ ਲੋਕ ਤੁਹਾਨੂੰ ਕਬੂਲ ਨਹੀਂ ਕਰਨਗੇ, ਤੇ ਸੀਐਮ ਮਾਨ ਨੂੰ ਚੇਤਾਵਨੀ ਦਿੱਤੀ ਗਈ ਸੀ ਕਈ ਬੀਜੇਪੀ ਦੇ ਵੱਡੇ ਆਗੂਆਂ ਵੱਲੋਂ ਕਿ ਭਾਈ ਤੁਸੀਂ ਆਪਣੀ ਸੱਤਾ ਨਾ ਗਵਾ ਲਿਓ, ਤੁਸੀਂ ਵੀ ਯਾਨੀ ਖਤਰੇ ਵਿੱਚ ਹੋ, ਤੁਹਾਡੀ ਕੁਰਸੀ ਵੀ ਖਤਰੇ ਵਿੱਚ ਹੈ। ਤਾਂ ਹੁਣ ਪਹਿਲਾਂ ਆਪਾਂ Bhagwant Mann ਦੇ ਮੂੰਹੋਂ ਹੀ ਸੁਣਾਂਗੇ ਕਿ ਆਖਰ ਸੀਐਮ ਮਾਨ ਨੇ ਕੀ ਬਿਆਨ ਦਿੱਤਾ ਹੈ। ਸੁਣੋ।
ਅਬ ਜਿਹੜੇ ਨੌਜਵਾਨ ਮੁੰਡੇ ਮੁੜੇ ਆ, ਇਹਨਾਂ ਨੂੰ ਕੋਈ ਮੁੜ ਵਸੇਬੇ ਲਈ ਕੋਈ ਸਰਕਾਰ ਸਹਾਇਤਾ ਕਰੂ ਜੀ?
ਹਾਂ, ਇਹ ਬਹੁਤ ਵਧੀਆ ਕੁਐਸਚਨ ਤੁਹਾਡਾ, ਕਿ ਕਿਤੇ ਉਹ ਡਿਪਰੈਸ਼ਨ 'ਚ ਨਾ ਚਲੇ ਜਾਣ। ਕਈ ਵਾਰੀ ਅਹ, ਪਿੰਡ ਦੇ ਲੋਕ ਜਾਂ ਪਿੰਡ ਦੇ ਸ਼ਰੀਕੇ ਵਾਲੇ ਮਿਹਣੇ ਮਾਰਨ ਲੱਗ ਜਾਂਦੇ ਆ, ਹਨਾ ਵੀ। ਤੇ ਸਾਡੇ ਕੋਲੇ ਬਹੁਤ ਸਾਰੇ ਮੁੰਡੇ ਇਹੋ ਜਿਹੇ ਵੀ ਨੇ ਜਿਹੜੇ ਉੱਧਰੋਂ ਮੁੜ ਕੇ ਆ ਕੇ ਇੱਧਰ ਕੰਮ ਕਰ ਕਰਕੇ ਕਾਮਯਾਬ ਹੋ ਗਏ।
ਧਿਆਨ ਨਾਲ ਸੁਣੋ।
ਅਸੀਂ ਉਹਨਾਂ ਨੂੰ ਮਿਲਾਵਾਂਗੇ। ਇੱਕ ਤਾਂ ਤੁਹਾਡੇ ਇਲਾਕੇ ਦੇ ਮੁੰਡੇ ਨੇ ਰਾਪੁਰ ਮਾਖਾ ਦੇ, ਜਿਨ੍ਹਾਂ ਨੇ ਪੰਜ ਜੁਆਏ ਖੋਲਿਆ ਹੋਇਆ ਉੱਥੇ।
ਠੀਕ ਹੈ, ਹਾਂਜੀ, ਲਹਿਰਾ ਬੇਗਾ।
ਅਹ, ਹਾਂ, ਲਹਿਰਾ ਬੇਗਾ ਹੈ ਨਾ, ਵਾਟਰ ਪਾਰਕ। ਚਾਰ ਮੁੰਡੇ ਬੁਰਜ ਹਰੀ ਦੇ ਨੇ, ਹੈ ਨਾ।
ਹਾਂਜੀ,
ਤੇ ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਵੀ ਉਹਨਾਂ ਨੂੰ ਮਿਲਾਵਾਂਗੇ। ਉਹ ਜਦੋਂ ਕਹਿਣਗੇ ਨਾ ਉਹਨਾਂ ਨੂੰ ਕਿ ਕੋਈ ਗੱਲ ਨਹੀਂ, ਅਸੀਂ ਵੀ ਅਸੀਂ ਆਏ ਹੋਏ ਹਾਂ ਬਾਹਰ- ਬਾਹਰੋਂ ਮੁੜ ਕੇ, ਆਜੋ ਆਪਾਂ ਇੱਥੇ ਕੰਮ ਕਰੀਏ। ਉਹ ਸਾਢੇ ਪੰਜ ਸੌ ਮੁੰਡੇ ਨੂੰ ਕੰਮ ਦੇ ਰਹੇ ਨੇ ਇਸ ਵਕਤ, ਜਿਹੜੇ ਮੁੰਡੇ ਸੱਤ ਛੇ ਸੱਤ ਪਾਰਟਨਰ ਨੇ। ਤੇ ਸੋ ਇੱਥੇ ਅਸੀਂ ਉਹਨਾਂ ਨੂੰ ਓਪਰਚੁਨਿਟੀਜ਼ ਦੇਵਾਂਗੇ। ਜੇ ਕੋਈ ਉਹਨਾਂ ਚੋਂ ਟੈਸਟ ਪਾਸ ਕਰਨਾ ਚਾਹੁੰਦਾ, ਕੋਈ ਪਟਵਾਰੀ ਦਾ, ਕੋਈ ਡੀਐਸਪੀ ਦਾ, ਕੋਈ ਕਿਸੇ ਐਸਡੀਓ ਦਾ ਕੰਪੀਟੀਸ਼ਨ ਦਾ ਟੈਸਟ ਪਾਸ ਕਰਨਾ ਚਾਹੁੰਦਾ, ਪਾਸ ਕਰੇ, ਨੌਕਰੀ ਮਿਲੂਗੀ। ਸੋ ਅਸੀਂ ਉਹਨਾਂ ਨੂੰ ਅਹ, ਕੋਈ ਏਦਾਂ ਡਿਪਰੈਸ਼ਨ 'ਚ ਨਹੀਂ ਜਾਣ ਦਿੰਦੇ। ਆਪ ਸਾਡੇ ਧੀਆਂ ਪੁੱਤ ਨੇ, ਕੋਈ ਗੱਲ ਨਹੀਂ, ਸਿਸਟਮ ਤੋਂ ਰੁੱਸ ਕੇ ਗਏ ਹੋਣਗੇ ਨਾ, ਕਿਹਦਾ ਜੀ ਕਰਦਾ ਧਰਤੀ ਛੱਡਣ ਨੂੰ ਜੀ।
ਇੱਕ ਇੱਕ ਸਵਾਲ ਸਰ, ਜਿਵੇਂ ਵਿਰੋਧੀ ਧਿਰ ਇਹ ਕਹਿ ਰਿਹਾ ਕਿ ਆਉਣ ਵਾਲੇ ਮੁੱਖ ਮੰਤਰੀ ਜਿਹੜੇ ਆ ਕੇਜਰੀਵਾਲ ਸਾਹਿਬ ਮਿਲ ਬਣਨਗੇ।
ਏਦਾਂ ਦੀ ਗੱਲ ਹੋ ਸਕਦੀ ਹੈ? ਪਹਿਲੇ ਜੋ ਵੀ ਮੂੰਹ ਚ ਆਉਂਦਾ ਕਹਿੰਦੇ, ਉਹ ਇਹ ਉਦੋਂ ਪਹਿਲਾਂ ਵੀ ਕਹਿੰਦੇ ਸੀ, ਉਦੋਂ ਪਹਿਲਾਂ ਵੀ ਕਹਿੰਦੇ ਸੀ। ਕੇਜਰੀਵਾਲ ਸਾਡੇ ਨੈਸ਼ਨਲ ਕਨਵੀਨਰ ਨੇ, ਉਹ ਰਾਸ਼ਟਰੀ ਪਾਰਟੀ ਦੇ ਨੇਤਾ ਨੇ, ਠੀਕ ਹੈ ਨਾ? ਪੂਰਾ ਦੇਸ਼ ਉਹਨਾਂ ਨੇ ਪਾਰਟੀ ਦੇ ਅਹ, ਨਾਲ ਚਲਾਉਣਾ, ਠੀਕ ਹੈ ਨਾ? ਉਹਨਾਂ ਦਾ ਕਦੇ ਗੁਜਰਾਤ ਚ, ਕਦੇ ਉਹਨਾਂ ਦਾ ਬਣਦਾ ਪ੍ਰੋਗਰਾਮ, ਕਦੇ ਛੱਤੀਸਗੜ੍ਹ, ਕਦੇ ਮੱਧ ਪ੍ਰਦੇਸ਼। ਸੋ ਇਦਾਂ ਦੀ ਕਿਹੜੀ ਕੋਈ ਇਹ ਸਾਰਾ ਜਿਹੜਾ ਚੱਲਦੇ ਨੇ ਰਿਊਮਰ।
ਸੋ ਭਗਵੰਤ ਮਾਨ ਨੇ ਜਿਹੜਾ ਬਿਆਨ ਦਿੱਤਾ, ਉਹਦੇ ਵਿੱਚੋਂ ਦੋ ਇੰਪੋਰਟੈਂਟ ਗੱਲਾਂ ਨੇ ਜਿਹੜੀਆਂ ਸਮਝਣ ਦੇ ਲਾਇਕ ਨੇ। ਕਿਹੜੀਆਂ ਨੇ? ਪਹਿਲਾ ਬਿਆਨ ਆਉਂਦਾ ਹੈ ਕਿ ਜਿਹੜੇ ਪੰਜਾਬ ਦੇ ਡੀਪੋਰਟ ਹੋਣ ਵਾਲੇ ਨੌਜਵਾਨ ਪੰਜਾਬੀ ਅਮਰੀਕਾ ਦੇ ਵਿੱਚੋਂ, ਉਹ ਸਾਰੇ ਵਾਪਸ ਆ ਰਹੇ ਨੇ। ਉਹਨਾਂ ਦੇ ਲਈ ਉਹਨਾਂ ਨੇ ਕਿਹਾ, ਜਦੋਂ ਪੱਤਰਕਾਰ ਨੇ ਸਵਾਲ ਕੀਤਾ ਕਿ ਜਿਹੜੇ ਇਹ ਲੋਕ ਗਏ ਨੇ, ਇਹ ਨੌਜਵਾਨ ਅੱਕੇ ਹੋਏ, ਸਿਸਟਮ ਤੋਂ ਅੱਕੇ ਹੋਏ ਗਏ ਨੇ। ਇਹ ਸਵਾਲ, ਪਹਿਲਾ ਸਵਾਲ ਸੀਐਮ ਮਾਨ ਦਾ ਸਰਦੂਲਗੜ੍ਹ ਦੇ ਵਿੱਚ ਜਾ ਕੇ ਜਦੋਂ ਇਹ ਬਿਆਨ ਦਿੰਦੇ ਨੇ, ਤਾਂ ਦੇਖੋ ਹੁਣ ਸਵਾਲ ਇਸ ਤੇ ਕਿਹੜਾ ਕਿ ਭਾਈ ਤੁਸੀਂ ਇੱਕ ਪਾਸੇ ਕਹਿ ਰਹੇ ਹੋ ਕਿ ਸਿਸਟਮ ਤੋਂ ਅੱਕੇ ਹੋਏ ਪੰਜਾਬ ਦੇ ਲੋਕ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਜਾਂਦੇ ਨੇ, ਤਾਂ ਦੂਸਰੇ ਪਾਸੇ ਤੁਸੀਂ ਉਹਨਾਂ ਦੇ ਦੁੱਖ ਜਤਾ ਰਹੇ ਹੋ। ਇਹ ਨਾਟਕਬਾਜ਼ੀ ਹੈ। ਸਿਸਟਮ ਕਿਹਦਾ? ਤੁਹਾਡਾ ਹੀ ਹੈ। ਪੰਜਾਬ ਦੇ ਵਿੱਚ ਸਰਕਾਰ ਕਿਹਦੀ ਹੈ? ਤੁਹਾਡੀ ਹੈ। ਦੂਸਰਾ ਸਵਾਲ, ਬਹੁਤ ਵੱਡਾ ਸਵਾਲ ਪੱਤਰਕਾਰ ਨੇ ਕੀਤਾ, ਕਹਿੰਦਾ ਇੱਕ ਗੱਲ ਬਹੁਤ ਸਾਰੀ ਉੱਡੀ ਹੋਈ ਹੈ ਕਿ ਅਰਵਿੰਦ ਕੇਜਰੀਵਾਲ ਆ ਜਿਹੜਾ, ਕਿ ਉਹ ਪੰਜਾਬ ਦੇ ਮੁੱਖ ਮੰਤਰੀ ਬਣਨਗੇ, ਪਰ ਸੀਐਮ ਮਾਨ ਵੱਲੋਂ ਕੋਰੀ ਨਾ ਕੀਤੀ ਗਈ ਹੈ ਕਿ ਇਦਾਂ ਕਿਵੇਂ ਹੋ ਸਕਦਾ। ਪਰ ਕਿਤੇ ਨਾ ਕਿਤੇ ਮੈਨੂੰ ਐਂ ਲੱਗਦਾ ਜਿਵੇਂ ਭਗਵੰਤ ਮਾਨ ਦੇ ਵਿੱਚ ਥੋੜਾ ਘਣਾ ਪੰਜਾਬ ਦੇ ਲੋਕਾਂ ਦੀ ਆਵਾਜ਼ ਦੇ ਨਾਲ ਕੋਈ ਨਾ ਕੋਈ ਬਦਲਾਅ ਜ਼ਰੂਰ ਆਇਆ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਵਿਰੋਧੀ ਪਾਰਟੀਆਂ ਦੇ ਲੀਡਰਾਂ ਦੁਆਰਾ ਔਰ ਪੰਜਾਬ ਦੇ ਲੋਕਾਂ ਦੁਆਰਾ ਮੀਡੀਆ ਦੇ ਜ਼ਰੀਏ ਇਹ ਗੱਲ ਕਹੀ ਗਈ ਸੀ ਕਿ ਅਰਵਿੰਦ ਕੇਜਰੀਵਾਲ ਨੂੰ ਅਸੀਂ ਕਬੂਲ ਨਹੀਂ ਕਰਾਂਗੇ ਪੰਜਾਬ ਦੇ ਅੰਦਰ। ਕਿਤੇ ਨਾ ਕਿਤੇ ਅੰਦਰ ਖਾਤੇ ਜਦੋਂ ਕੋਈ ਮੀਟਿੰਗ ਹੁੰਦੀ ਹੈ ਤਾਂ ਉਹਨਾਂ ਨੇ ਆਪਦੇ ਗੁਰੂ ਨੂੰ ਦੱਸਿਆ ਹੋਣਾ ਕਿ ਪੰਜਾਬ ਦੇ ਲੋਕ ਤੁਹਾਨੂੰ ਕਬੂਲ ਨਹੀਂ ਕਰਨਗੇ, ਸੱਤਾ ਬਿਲਕੁਲ ਹੀ ਡਿੱਗੀ ਡਿੱਗ ਸਕਦੀ ਹੈ। ਵੈਸੇ ਵੀ ਪੰਜਾਬ ਦੀ ਸਰਕਾਰ ਖਤਮ ਹੈ ਪੰਜਾਬ ਦੇ ਵਿੱਚੋਂ। ਸਭ ਤੋਂ ਵੱਡੀ ਗੱਲ ਇਹ ਹੈ ਪੰਜਾਬ ਦੇ ਲੋਕਾਂ ਦੇ ਲਈ, ਜਿਹੜੀ ਉਹਨਾਂ ਨੇ ਡੀਪੋਰਟ ਹੋਣ ਤੇ ਜਿਹੜਾ ਸਵਾਲ ਚੱਕਿਆ, ਇੱਕ ਪਾਸੇ ਸਰਕਾਰ ਨਾਟਕ ਖੇਡਦੀ ਹੈ, ਦੂਜੇ ਪਾਸੇ ਕਹਿੰਦੇ ਅਸੀਂ ਨੌਕਰੀਆਂ ਦੇ ਦਿਆਂਗੇ। ਪਹਿਲਾਂ ਕਿੱਥੇ ਗਏ ਸੀ ਜਦੋਂ ਨੌਜਵਾਨ ਉਧਰ ਜਾਂਦੇ ਨੇ? ਤੇ ਪਹਿਲਾਂ ਕਿੱਥੇ ਗਈ ਸੀ ਤੁਹਾਡੀ ਸਰਕਾਰ? ਅੱਜ ਜਦੋਂ ਤੁਸੀਂ ਜ਼ੀਰੋ ਪੁਆਇੰਟ ਤੇ ਤੁਹਾਨੂੰ ਤੁਹਾਡਾ ਨੰਬਰ ਲੱਗ ਰਿਹਾ, ਤਾਂ ਫੇਰ ਤੁਸੀਂ ਵੱਡੇ ਵੱਡੇ ਦਾਅਵੇ ਵੀ ਕਰ ਰਹੇ ਹੋ। ਸਰਦੂਲਗੜ੍ਹ ਦੇ ਵਿੱਚ ਇਸ ਤੋਂ ਪਹਿਲਾਂ ਕਦੇ ਵੀ ਸੀਐਮ ਮਾਨ ਨਹੀਂ ਗਏ ਸੀ, ਪਹਿਲਾ ਦਫਾ ਯਾਨੀ ਇਹ ਗਏ ਨੇ। ਹੁਣ ਇਹ ਉੱਥੇ ਵੀ ਜਾਣਗੇ ਜਿੱਥੇ ਕਦੇ ਗਏ ਨਹੀਂ, ਯਾਨੀ ਕਿ ਜਿੱਥੇ ਇਹ ਸੋਚ ਵੀ ਨਹੀਂ ਸਕਦੇ ਸੀ ਜਾਣਾ। ਇਸ ਕਰਕੇ ਮਾਨ ਸਰਕਾਰ ਲਗਾਤਾਰ ਯਾਨੀ ਇੱਕ ਆਪਣਾ ਜਾਲ ਵਿਛਾਉਣ ਤੇ ਲੱਗੀ ਹੈ।
ਕਿ ਪੰਜਾਬ ਦੇ ਲੋਕ ਸਾਡੇ ਪਿੱਛੇ ਲੱਗਣਗੇ, ਪਰ ਨਹੀਂ, ਕਿਉਂਕਿ ਪੰਜਾਬ ਦੇ ਲੋਕ ਹੁਣ ਪੰਥਕ ਦੀ ਸਰਕਾਰ ਚਾਹੁੰਦੇ ਨੇ ਕਿ ਖਾਲਸਾ ਰਾਜ ਆਵੇ ਪੰਜਾਬ ਦੇ ਅੰਦਰ, ਕਿਉਂਕਿ ਜਿਹੜਾ ਸਭ ਤੋਂ ਵੱਡਾ ਮੁੱਦਾ ਉਹ ਇਹਨਾਂ ਨੇ ਗਾਇਬ ਕੀਤਾ ਹੋਇਆ, ਉਸ ਮੁੱਦੇ ਦੀ ਗੱਲ ਹੀ ਨਹੀਂ ਹੈ। ਕਿਹੜਾ ਮੁੱਦਾ? ਚਿੱਟੇ ਦਾ। ਕਿਉਂਕਿ ਚਿੱਟੇ ਦੇ ਨਾਲ ਨੌਜਵਾਨੀ ਜਿਹੜੀ ਖਤਮ ਹੋਈ ਹੈ, ਉਹਦੇ ਅੰਕੜੇ ਤਾਂ ਸਰਕਾਰ ਦੇਣਾ ਹੀ ਨਹੀਂ ਚਾਹੁੰਦੀ। ਕਿਉਂ? ਕਿਉਂਕਿ ਸਿੱਧੇ ਤੌਰ ਤੇ ਪਤਾ ਕਿ ਅੱਸੀ ਪਰਸੈਂਟ ਲੋਕ ਅਸੀਂ ਮਾਰ ਚੁੱਕੇ ਹਾਂ। ਸਭ ਤੋਂ ਵੱਡਾ ਇਹੀ ਮੁੱਦਾ ਜਿਹਦੇ ਉੱਤੇ ਮਾਨ ਸਰਕਾਰ ਬਿਲਕੁਲ ਨਖਿੱਧੀ ਤੇ ਨਿਕੰਮੀ ਸਾਬਤ ਹੋਈ ਹੈ। ਮੁੱਦਿਆਂ ਨੂੰ ਤਾਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ, ਬੇਅਦਬੀਆਂ ਦਾ ਮੁੱਦਾ, ਬੇਰੁਜ਼ਗਾਰੀ ਦਾ ਮੁੱਦਾ, ਬੜੇ ਮਾਮਲੇ ਆ ਪੰਜਾਬ ਦੇ ਵਿੱਚ, ਪਰ ਇਹ ਸਰਕਾਰ ਹਰ ਫਰੰਟ ਦੇ ਉੱਤੇ ਨਾਕਾਮ ਰਹੀ ਹੈ, ਨਖਿੱਧੀ ਰਹੀ ਹੈ। ਐਦੂ ਬਾਅਦ ਨਾ ਇਹਨਾਂ ਤੋਂ ਕੰਮ ਹੋਣਾ ਤੇ ਨਾ ਕਦੇ ਕੀਤਾ। ਤਾਂ ਪੰਜਾਬ ਦੇ ਲੋਕਾਂ ਦਾ ਕੀ ਕਮੈਂਟ ਆਉਂਦਾ ਜਾਂ ਕੀ ਪ੍ਰਤੀਕਿਰਿਆ ਆਉਂਦੀ ਹੈ, ਇਹਦੇ ਮੈਂ ਰਿਪਲਾਈ ਜ਼ਰੂਰ ਦੇਵਾਂਗਾ। ਜਿੰਨੇ ਵੀ ਤੁਸੀਂ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।